ਮੌਨਸੂਨ ਇਸ ਵਕਤ ਪੂਰੀ ਸਰਗਰਮ ਆ ਤੇ ਪਹਾੜਾਂ ਦੇ ਵਿੱਚ ਪੈ ਰਹੇ ਭਾਰੀ ਮੀਂਹ ਦਾ ਅਸਰ ਹੁਣ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਹੁਸ਼ਿਆਰਪੁਰ ਦੇ ਭੰਗੀ ਚੋਆ ਜਿਹੜਾ ਇੱਕ ਜੋ ਹੜ੍ਹਾਂ ਵਾਲਾ ਚੋਆ ਜਿਸ ਨੂੰ ਕਿਹਾ ਜਾਂਦਾ ਕਿ ਮੀਂਹ ਦੇ ਪਾਣੀ ਦੇ ਨਾਲ ਇਸ ਦੇ ਵਿੱਚ ਅਕਸਰ ਪਾਣੀ ਆ ਜਾਂਦਾ, ਪਰ ਇਸ ਵਕਤ ਜੋ ਸਿਖਰਾਂ ਦੇ ਉੱਪਰ, ਉਫਾਨ ਦੇ ਉੱਪਰ ਭੰਗੀ ਚੋਅ ਹੁਸ਼ਿਆਰਪੁਰ ਦੇ ਵਿੱਚ ਚੱਲ ਰਿਹਾ, ਹਾਲਾਤ ਬਹੁਤ ਕੁਝ ਬਿਆਨ ਕਰ ਰਹੇ ਨੇ ਕਿ ਕਿਸ ਤਰੀਕੇ ਦੇ ਇਸ ਵਕਤ ਹੁਸ਼ਿਆਰਪੁਰ ਦੇ ਵਿੱਚ ਹਾਲਾਤ ਬਣੇ ਹੋਏ ਨੇ। ਜਿਹੜੇ ਭੰਗੀ ਚੋਅ ਦੇ ਉੱਪਰ ਪੁਲ ਲੱਗਦੇ ਨੇ ਸਾਰੇ, ਉਹਨਾਂ ਸਾਰੇ ਪੁਲਾਂ ਦੇ ਉੱਪਰ ਦੀ ਪਾਣੀ ਓਵਰਫਲੋ ਹੋ ਚੁੱਕਿਆ ਤੇ ਇੱਥੋਂ ਤੱਕ ਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਵੀ ਵੜ ਚੁੱਕਿਆ। ਹੁਸ਼ਿਆਰਪੁਰ ਦੇ ਕਈ ਇਲਾਕੇ, ਪਿਛਲੇ ਕੁਝ ਦਿਨ ਪਹਿਲਾਂ ਵੀ ਖਬਰ ਆਈ ਸੀ ਕਿ ਕੁਝ ਪਿੰਡਾਂ ਦੇ ਵਿੱਚ, ਅਬਦੁੱਲਾਪੁਰ ਵਰਗੇ ਪਿੰਡਾਂ ਦੇ ਵਿੱਚ ਜਿਹੜਾ ਕਈ ਕਈ ਫੁੱਟ ਪਾਣੀ ਵੜ ਜਾਂਦਾ ਜਾਂ ਫਿਰ ਹੋਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਦਰਿਆ ਦੇ ਬੰਨ੍ਹ ਟੁੱਟ ਜਾਂਦੇ ਨੇ। ਤਾਂ ਇਸ ਵਕਤ ਹਾਲਾਂਕਿ ਇੱਕ ਹਫ਼ਤੇ ਲਈ ਪੰਜਾਬ ਦੇ ਵਿੱਚ ਭਾਰੀ ਮੀਂਹ ਨੂੰ ਲੈ ਕੇ ਹਾਈ ਅਲਰਟ ਜਾਰੀ ਕੀਤਾ ਹੋਇਆ, ਪਰ ਜੋ ਇਹ ਪਾਣੀ ਆ ਇਹ ਪੰਜਾਬ ਦਾ ਪਾਣੀ ਨਹੀਂ, ਬਲਕਿ ਜਿਹੜਾ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਪੈ ਰਹੇ ਨੇ ਤਾਂ ਉਹਨਾਂ ਭਾਰੀ ਮੀਂਹ ਦਾ ਪਾਣੀ ਆ ਜਿਹੜਾ ਜੋ ਨਾਲਿਆਂ ਦੇ ਰਾਹੀਂ, ਚੋਇਆਂ ਦੇ ਰਾਹੀਂ ਪੰਜਾਬ ਦੇ ਵਿੱਚ ਐਂਟਰ ਹੁੰਦਾ। ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਇਸ ਵਕਤ ਹਾਲਾਤ ਬਹੁਤ ਜ਼ਿਆਦਾ ਕਹਿ ਦਈਏ ਕਿ ਖਤਰਨਾਕ ਰੂਪ ਭੰਗੀ ਚੋਅ ਨੇ ਜਿਹੜਾ ਧਾਰਨ ਕਰਿਆ ਹੋਇਆ। ਇੱਧਰਲੇ ਲੋਕਾਂ ਦਾ ਉੱਧਰ ਜਾਣਾ ਔਖਾ ਹੋਇਆ ਤੇ ਉੱਧਰਲੇ ਲੋਕਾਂ ਦਾ ਇੱਧਰ ਜਾਣਾ ਔਖਾ, ਕਿਉਂਕਿ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਉੱਪਰ ਜਿੰਨੇ ਵੀ ਪੁਲ ਲੱਗਦੇ ਨੇ ਉਹਨਾਂ ਪੁਲਾਂ ਦੇ ਉੱਪਰ ਦੀ ਜਿਹੜਾ ਇਹ ਚੋਆ ਨਾਲਾ ਓਵਰਫਲੋ ਹੁੰਦਾ ਹੋਇਆ ਨਜ਼ਰ ਆਇਆ, ਜਾਣੀ ਕਿ ਹਾਲਾਤ ਬਹੁਤ ਜ਼ਿਆਦਾ ਤਣਾਅਪੂਰਵਕ ਬਣੇ ਹੋਏ ਨੇ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਇਸ ਦੇ ਉੱਪਰ ਪਹਿਰਾ ਦੇ ਰਹੇ ਨੇ, ਉਹਨਾਂ ਦੀਆਂ ਸਖਤ ਡਿਊਟੀਆਂ ਲੱਗੀਆਂ ਤੇ ਨਾਲ ਦੀ ਨਾਲ ਲੋਕਾਂ ਨੂੰ ਵੀ ਹਰ ਵਕਤ ਉਹ ਇਹ ਸਲਾਹ ਦੇ ਰਹੇ ਨੇ ਕਿ ਇਹਨਾਂ ਚੋਇਆਂ ਦੇ ਕੰਢੇ, ਸਤਲੁਜ ਅਤੇ ਬਿਆਸ ਦਰਿਆ ਦੇ ਕੰਢੇ ਜਾਣ ਤੋਂ ਗੁਰੇਜ਼ ਕੀਤਾ ਜਾਵੇ, ਸਾਵਧਾਨੀਆਂ ਵਰਤਣੀਆਂ ਜਾਣ। ਕਿਵੇਂ? ਕਿਉਂਕਿ ਜਿਸ ਤਰੀਕੇ ਓਵਰਫਲੋ ਇਸ ਵਕਤ ਇਹ ਚੱਲ ਰਹੇ ਨੇ ਤਾਂ ਕਿਸੇ ਵੀ ਵੇਲੇ ਇਹਨਾਂ ਦਾ ਕੋਈ ਵੀ ਜਿਹੜਾ ਬੰਨ੍ਹ ਉਹ ਟੁੱਟ ਸਕਦਾ। ਤਾਂ ਇਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਜਿਹੜਾ ਹਾਈ ਅਲਰਟ ਦੇ ਉੱਪਰ ਰੱਖਿਆ ਜਾ ਰਿਹਾ। ਤਾਂ ਇਸ ਵਕਤ ਤਸਵੀਰਾਂ ਹੁਸ਼ਿਆਰਪੁਰ ਦੇ ਭੰਗੀ ਚੋਅ ਦੀਆਂ ਨੇ, ਜਿੱਥੇ ਕਿ ਓਵਰਫਲੋ ਚੱਲ ਰਿਹਾ, ਉਫਾਨ ਦੇ ਉੱਪਰ ਭੰਗੀ ਚੋਆ ਜਿਹੜਾ ਉਹ ਚੱਲ ਰਿਹਾ ਤੇ ਜਿਸ ਦੇ ਨਾਲ ਲੋਕਾਂ ਦੀ ਮੁਸ਼ਕਲ ਦੇ ਵਿੱਚ ਵਾਧਾ ਹੋਇਆ। ਆਸ-ਪਾਸ ਦੇ ਲੋਕ ਜਿਹੜੇ ਕਿਸਾਨ ਖੇਤੀ ਕਰਦੇ ਨੇ ਉਹਨਾਂ ਦੀਆਂ ਮੁਸ਼ਕਲਾਂ ਵੀ ਵਧਦੀਆਂ ਨਜ਼ਰ ਆਈਆਂ। ਜੇਕਰ ਇਹ ਪਾਣੀ ਇਸੇ ਤਰੀਕੇ ਨਾਲ ਓਵਰਫਲੋ ਰਹਿੰਦਾ, ਕੋਈ ਬੰਨ੍ਹ ਟੁੱਟਦਾ ਤਾਂ ਉਹਨਾਂ ਦੀਆਂ ਫਸਲਾਂ ਵੀ ਤਬਾਹ ਹੋ ਸਕਦੀਆਂ ਨੇ, ਕਿਉਂਕਿ ਹੁਸ਼ਿਆਰਪੁਰ ਦੇ ਕਈ ਪਿੰਡਾਂ 'ਚ ਜਿੱਥੇ ਪਾਣੀ ਵੜਿਆ ਉਹਨਾਂ ਦੀ ਜਿਹੜੀ ਜੋ ਜ਼ਮੀਨ ਆ ਉਸ ਦੇ ਵਿੱਚ ਪਾਣੀ ਫਿਰਦਾ ਨਜ਼ਰ ਆਇਆ, ਫਸਲਾਂ ਤੱਕ ਤਬਾਹ ਹੋ ਚੁੱਕੀਆਂ ਨੇ।